ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਗਜੀਤ ਸਿੰਘ ਢਿੱਲੋਂ। ਤੁਸੀਂ ਦੇਖ ਰਹੇ ਹੋ D02 TV। ਸੋ ਇਸ ਚੈਨਲ ਤੇ ਰੋਜ਼ਾਨਾ ਹੀ ਇੱਕ ਪ੍ਰੋਗਰਾਮ ਪਾਇਆ ਜਾਂਦਾ ਹੈ, ਜਿਸ ਵਿੱਚ ਖਬਰਾਂ, ਜਨਰਲ ਨੌਲੇਜ ਅਤੇ ਇੱਕ ਕਹਾਣੀ ਪੇਸ਼ ਕਰਦੇ ਹਾਂ। ਸੋ ਕੰਟੈਂਟ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਬਹੁਤ ਵਧੀਆ ਅਤੇ ਛਾਂਟ ਕੇ ਪਾਇਆ ਜਾਵੇ। ਤੁਸੀਂ ਸਾਡਾ ਸਹਿਯੋਗ ਜ਼ਰੂਰ ਕਰੋ। ਇਸ ਵੇਲੇ ਆਪ ਸਭ ਦੇ ਸਹਿਯੋਗ ਦੀ ਬੇਹੱਦ ਜ਼ਰੂਰਤ ਹੈ। ਸੋ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਤੁਸੀਂ ਆਪਣੀ ਹਾਜ਼ਰੀ ਲਾਈਵ ਨੂੰ ਜੁਆਇਨ ਕਰਕੇ ਲਗਾ ਸਕਦੇ ਹੋ। ਤੁਹਾਡੇ ਵੱਲੋਂ ਕੀਤੇ ਗਏ ਕਮੈਂਟ ਅਸੀਂ ਜ਼ਰੂਰ ਪ੍ਰੋਗਰਾਮ ਵਿੱਚ ਸ਼ਾਮਲ ਕਰਦੇ ਹਾਂ। ਸੋ ਲਾਈਵ ਜੁਆਇਨ ਕਰਨਾ ਬਿਲਕੁਲ ਵੀ ਨਹੀਂ ਭੁੱਲਣਾ, ਸਬਸਕ੍ਰਾਈਬ ਜ਼ਰੂਰ ਕਰੋ। ਸੋ ਆਉਣ ਵਾਲੇ ਸਮੇਂ ਵਿੱਚ ਇਸ ਚੈਨਲ ਨੂੰ ਆਪਾਂ ਇੱਕ ਵੱਡੀ ਮਿਸਾਲ ਵਜੋਂ ਪੇਸ਼ ਕਰਨਾ ਹੈ। ਸੋ ਉਹ ਤੁਹਾਡੇ ਬਿਨਾਂ ਸਹਿਯੋਗ ਤੋਂ ਕਦੇ ਵੀ ਨਹੀਂ ਹੋ ਸਕਦਾ। ਸੋ ਚੈਨਲ ਸਬਸਕ੍ਰਾਈਬ ਕਰੋ ਦੋਸਤੋ, ਲਾਈਕ ਕਰੋ, ਸ਼ੇਅਰ ਕਰੋ। ਮਿਲਦੇ ਹਾਂ ਲਾਈਵ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ, ਜ਼ਿੰਦਗੀ ਜ਼ਿੰਦਾਬਾਦ।